ਫਗਵਾੜਾ ਦੇ ਮੁਹੱਲਾ ਨਿਵਾਸੀ ਸਤਨਾਮਪੁਰਾ ਰਿਪੋਰਟ ਆਦਰਸ਼ ਨਗਰ ਭਗਤਪੁਰਾ ਵੱਲੋਂ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਐਸੀ ਸੁਰਿੰਦਰ ਪਾਲ ਸੋਧੀ ਜੀ ਨੂੰ ਮਿਲੇ ਅਤੇ ਉਹਨਾਂ ਨੂੰ ਆਪਣੀ ਪ੍ਰੋਬਲਮ ਦਾ ਰਿਟਨ ਵਿੱਚ ਲਿਖ ਕੇ ਦਿੱਤਾ ਅਤੇ ਉਹਨਾਂ ਨੇ ਵੀ ਇਹਨਾਂ ਨੂੰ ਆਸ਼ਵਾਸਨ ਦੀ ਦਵਾਇਆ ਕਿ ਤੁਹਾਡੀ ਸਮੱਸਿਆ ਦਾ ਹੱਲ ਜਲਦ ਹੀ ਕੀਤਾ ਜਾਏਗਾ। ਆਓ ਦੇਖਦੇ ਆ ਫਗਵਾੜਾ ਅਪਡੇਟ ਤੋਂ ਦਵਿੰਦਰ ਸ਼ਰਮਾ ਦੀ ਰਿਪੋਰਟ।
ਸੀਐਚਬੀ ਸਾਡੇ ਹੜਤਾਲ ਤੇ ਹੈਗਾ, ਉਹਦੇ ਕਰਕੇ ਲੇਟ।
ਸੋਲਾਂ ਹਜ਼ਾਰ ਬਿੱਲ ਆਇਆ ਤੇ ਮੈਂ ਆਨਲਾਈਨ ਜਿੰਨੇ ਬਿੱਲ ਦਿਖਾਏ, ਮੈਂ ਕਿਹਾ ਆਹ ਦੇਖੋ ਸਾਰੇ ਮੈਂ ਤਾਰੇ ਹੋਏ ਆ, ਇੱਕ ਵੀ ਨਹੀਂ ਮੇਰਾ ਪੈਂਡਿੰਗ ਹੈਗਾ। ਕਹਿੰਦਾ ਜੀ ਉਹ ਤੁਹਾਨੂੰ ਐਵਰੇਜ ਬਿੱਲ ਅਸੀਂ ਦਿੰਦੇ ਸੀਗੇ।
ਇਹ ਤੈਨੂੰ ਕਹਿਣ ਲੱਗਾ ਜਦੋਂ ਤੁਸੀਂ ਬਿੱਲ ਦੇਖਦੇ ਆ ਨਾ, ਨਹੀਂ ਨਹੀਂ, ਔਰ ਜਿੰਨਾ ਤੁਹਾਨੂੰ ਜਿੰਨਾ ਤੁਹਾਨੂੰ ਪਿਆ ਹੋਵੇਗਾ, ਗਲਤੀ ਇੰਨੀ ਆ ਕਿ ਇਕੱਠਾ ਪੈ ਗਿਆ।
ਦੇਖੋ ਭਾਜੀ, ਪਰ ਗਲਤ ਗੱਲ ਆ ਨਾ ਸਾਡੇ ਵਰਗੇ ਦਾ। ਮੇਰਾ ਪੀਜੀ ਆ, ਮੈਂ ਬਿੱਲ ਜਿੰਨਾ ਆਉਂਦਾ ਉਨਾ ਵੰਡ ਦਿੰਦਾ ਸਾਰਿਆਂ ਨੂੰ, ਬੱਚਿਆਂ ਨੂੰ। ਭਾਜੀ, ਮੈਂ ਉਹੀ ਗੱਲ ਕਰਦਾ।
ਅਦਰਵਾਈਜ਼।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੈਂ ਇੰਜੀਨੀਅਰ ਵਫਦ ਦੇ ਰੂਪ ਵਿੱਚ ਆਏ ਨੇ। ਇਹਨਾਂ ਦੀ ਇੱਕ ਕੰਪਲੇਂਟ ਸੀ ਕਿ ਇਹਨਾਂ ਦੇ ਸ਼ਹਿਰ ਦੇ ਵਿੱਚ ਸਤਨਾਮਪੁਰਾ ਮਹੱਲੇ ਜਾਂ ਆਦਰਸ਼ ਨਗਰ ਵਿੱਚ ਜਿਹੜੇ ਕੱਟ ਲੱਗ ਰਹੇ ਆ, ਉਹਦੇ ਬਾਰੇ ਅੱਜ ਇਹਨਾਂ ਦੇ ਫਗਵਾੜਾ ਤੋਂ ਐਕਸੀਅਨ ਦੀਪ ਕੁਮਾਰ ਨਾਲ ਗੱਲ ਕੀਤੀ, ਉਹਨਾਂ ਨੇ ਇੱਥੇ ਬੁਲਾਇਆ ਵੀ ਗਿਆ। ਉਹਨਾਂ ਨੇ ਦੱਸਿਆ ਕਿ ਹਦੀਆਬਾਦ ਸੌਡੀਆਂ ਦੇ ਵਿੱਚ ਜਿਹੜਾ ਸਵਿਚਿੰਗ ਸਟੇਸ਼ਨ ਬਣਿਆ ਹੋਇਆ, ਉਹਦੇ ਵਿੱਚ ਕੋਈ ਬ੍ਰੇਕਰ ਦੀ ਪ੍ਰੋਬਲਮ ਚੱਲਦੀ ਸੀ ਅਤੇ ਇੱਕ ਵਾਰ ਦੋ ਵਾਰੀ ਕੇਬਲ ਵੀ ਫੇਲ ਹੋਈ ਹੈ। ਉਹ ਜਿਹੜਾ ਨੁਕਸ ਜਿਹੜਾ ਉਹਨਾਂ ਨੂੰ ਦੂਰ ਕਰ ਦਿੱਤਾ ਗਿਆ, ਸਪਲਾਈ ਜਿਹੜੀ ਬਹਾਲ ਕਰ ਦਿੱਤੀ ਗਈ ਹੈ ਅਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਕੋਈ ਬਿਜਲੀ ਦਾ ਕੱਟ ਆ ਰਿਹਾ ਅਤੇ ਅਸੀਂ ਇੰਸ਼ੋਰ ਕਰਦੇ ਹਾਂ ਵੀ ਇਹਨਾਂ ਨੂੰ ਜਿਹੜੀ ਹੈ ਬਿਜਲੀ ਪੂਰੀ ਅਨਇੰਟਰਪਟਡ ਦੇਵਾਂਗੇ। ਇਸ ਤੋਂ ਇਲਾਵਾ ਮੈਂ ਵੀ ਦੱਸਣਾ ਚਾਹੁੰਦਾ ਸਾਰਿਆਂ ਨੂੰ ਵੀ ਇੱਕ ਫਗਵਾੜੇ ਦੇ ਵਿੱਚ ਹੁਸ਼ਿਆਰਪੁਰ ਰੋਡ 'ਤੇ ਸਾਡਾ ਜੋ ਟਰਾਂਸਫਾਰਮ ਉਹ ਵੀਹ ਐਮ ਵੀ ਏ ਦਾ ਹੈਗਾ, ਉਹਨੂੰ ਅਸੀਂ ਵੱਡਾ ਸਾਢੇ ਇਕੱਤੀ ਐਮ ਵੀ ਏ ਕਰਨ ਜਾ ਰਹੇ ਹਾਂ, ਜਿਹਦੇ ਨਾਲ ਸ਼ਹਿਰ ਦੇ ਸਾਰੇ ਲੋਕਾਂ ਨੂੰ ਬਹੁਤ ਰਾਹਤ ਵੀ ਮਿਲੂਗੀ, ਇੰਡਸਟਰੀ ਨੂੰ ਰਾਹਤ ਮਿਲੂਗੀ, ਘਰੇਲੂ ਵਪਾਰਕ ਖਪਤਕਾਰਾਂ ਨੂੰ ਵੀ ਜਿਹੜੀ ਰਾਹਤ ਮਿਲੂਗੀ। ਇਹ ਜਿਹੜਾ ਕੰਮ ਅਸੀਂ ਐਤਵਾਰ ਅਤੇ ਸੋਮਵਾਰ ਦੋ ਦਿਨ ਕਰਾਂਗੇ। ਦੋ ਦਿਨ ਦੇ ਵਿੱਚ ਇਹਨੇ ਸਪਲਾਈ ਜਿਹੜੀ ਪੂਰੀ ਬਹਾਲ ਕਰਕੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਦਾ ਖਪਤਕਾਰਾਂ ਨੂੰ ਸਾਹਮਣਾ ਨਹੀਂ ਕਰਨਾ ਪਊਗਾ। ਔਰ ਕੱਲ੍ਹ ਸਵੇਰੇ ਅਸੀਂ ਜਾ ਕੇ ਫਗਵਾੜੇ 'ਚ ਪੂਰੀ ਸਾਡੀਆਂ ਟੀਮਾਂ ਲੋਡ ਸ਼ਿਫਟ ਕਰਨਗੀਆਂ, ਇਹਨੂੰ ਮੈਨੇਜ ਕਰਨਗੀਆਂ। ਅਸੀਂ ਜਿਹੜਾ ਛਿਆਹਠ ਕੇ ਵੀ ਸਬ ਸਟੇਸ਼ਨ ਹੈ, ਸ਼ੂਗਰ ਮਿਲ ਆ ਸਾਡਾ, ਉਹਨੂੰ ਅਸੀਂ ਯੂਜ਼ ਕਰਕੇ ਸਵਿਚਿੰਗ ਸਟੇਸ਼ਨ ਤੋਂ ਚਲਾਵਾਂਗੇ ਅਤੇ ਸ਼ਹਿਰ ਦੀ ਜਿਹੜੀ ਸਪਲਾਈ ਜਿਹੜੀ ਅਸੀਂ ਇਹਨੂੰ ਪੂਰੀ ਰੱਖਾਂਗੇ। ਅਤੇ ਜੇ ਸਾਨੂੰ ਲੋੜ ਪਈ ਤਾਂ ਜੇ ਲੋਡ ਦੇ ਕੋਈ ਵੀ ਸਾਨੂੰ ਪ੍ਰੋਬਲਮ ਪਈ ਸ਼ਿਫਟ ਕਰਨ ਦੀ, ਤਾਂ ਉਹਦੇ ਲਈ ਅਸੀਂ ਸ਼ਾਇਦ ਰੋਟੇਸ਼ਨਲ ਕੱਟ ਲਾਵਾਂਗੇ, ਸਿਰਫ ਉਹ ਵੀ ਅੱਧੇ ਅੱਧੇ ਘੰਟੇ ਦਾ, ਸਾਰੇ ਸ਼ਹਿਰ ਦੇ ਵਿੱਚ ਵੰਡ ਕੇ ਲਗਾਵਾਂਗੇ।
ਸਰ, ਇਹ ਦੇਖਿਆ ਜਾ ਰਿਹਾ ਬੀਤੇ ਦਿਨ ਜਿਹਦਾ ਸੱਤ ਦਿਨ ਤੋਂ ਬਚ- ਜਿੰਨੇ ਆਪਣੇ ਮੁਹੱਲੇ ਵਾਲੇ ਆ, ਆਪਣੇ ਕਈ ਮੁਹੱਲੇ ਵਾਲੇ, ਹਰੀਆਬਾਦ ਹੋ ਗਿਆ, ਸਤਨਾਮਪੁਰਾ ਹੋ ਗਿਆ, ਭਗਤਪੁਰਾ ਹੋ ਗਿਆ, ਵਿੱਚ ਨੇਕੀ ਕਈ ਇਲਾਕੇ ਆ ਜਿਹਨਾਂ ਵਿੱਚ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਦੇ ਵਿੱਚ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਇਹਦਾ ਇਹਨਾਂ ਦਾ ਸੋਲੂਸ਼ਨ ਹੋ ਸਕਦਾ ਉਹਦਾ ਕੀ ਹੈ?
ਇਸ ਦੇ ਵਿੱਚ ਜਿਹੜਾ ਸਵਿਚਿੰਗ ਸਟੇਸ਼ਨ ਦੀ ਸਾਰੀ ਟਰਾਲੀ ਵਿੱਚ ਪ੍ਰੋਬਲਮ ਆਈ ਸੀ, ਸਾਡੀ ਬੱਸ ਬਾਰ ਉੱਥੇ ਫਲੈਸ਼ ਹੋਈ ਸੀ। ਇਹ ਮਤਲਬ ਜਿੱਦਾਂ ਸ- ਕੁਦਰਤੀ ਆਪਾਂ ਕਹਿੰਦੇ ਇਸ ਟਾਈਮ ਸਮਾਂ ਹੀ ਇਸ ਤਰ੍ਹਾਂ ਦਾ ਆ ਗਿਆ ਵੀ ਦੋ ਤਿੰਨ ਜਿਹੜੇ ਨੁਕਸ ਜਿਹੜੇ ਇਕੱਠੇ ਹੀ ਪੈ ਗਏ ਇਹ। ਪਰ ਇੱਥੇ ਮੈਂ ਦੱਸਣਾ ਚਾਹੁੰਦਾ, ਸਾਡਾ ਸਟਾਫ ਵੀ ਉੱਥੇ ਪੂਰਾ ਮਿਹਨਤੀ ਆ, ਉਹ ਕੰਮ ਉਹਨਾਂ ਨੇ ਕੀਤਾ ਔਰ ਸਪਲਾਈ ਜਿਹੜੀ ਬਹਾਲ ਕੀਤੀ। ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਲੋਡ ਹੈ ਇੱਥੇ ਥੋੜ੍ਹਾ ਹੋਰ ਘਟਾ ਕੇ ਕਿਸੇ ਹੋਰ ਪਾਸੇ ਸ਼ਿਫਟ ਕੀਤਾ ਜਾਵੇ ਤਾਂ ਕਿ ਜਿਹੜਾ ਸਤਨਾਮਪੁਰੇ ਨੂੰ ਸਪਲਾਈ ਜਿਹੜੀ ਪੂਰੀ ਮਿਲ ਸਕੇ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਹੁਣ ਅੱਜ ਤੋਂ ਬਾਅਦ ਇਹਨਾਂ ਨੂੰ ਬਿਜਲੀ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਨਹੀਂ, ਕੋਈ ਬਿਜਲੀ ਦੀ ਪ੍ਰੋਬਲਮ ਨਹੀਂ ਆਏਗੀ ਤੁਹਾਡੀ।
ਤੁਸੀਂ ਅੱਜ ਇੱਥੇ ਜਲੰਧਰ ਆਏ ਹੋ ਆਪਣੇ ਬਿਜਲੀ ਮਹਿਕਮੇ 'ਚ, ਕੀ ਕੀ ਕਰਨ ਆਏ ਹੋ ਉੱਥੇ?
ਸੋ ਅ, ਆਦਰਸ਼ ਨਗਰ 'ਚ ਜੋ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਚੱਲ ਰਹੀ ਸੀ, ਉਹ ਬਹੁਤ ਜ਼ਿਆਦਾ ਹੋ ਗਈ ਸੀ। ਸੱਤ ਦਿਨਾਂ ਤੋਂ ਲਾਈਟ ਨਹੀਂ ਹੈ, ਸੋਲਾਂ ਸੋਲਾਂ ਘੰਟੇ ਦੇ ਕੱਟ, ਬੱਚੇ ਬਿਮਾਰ ਹੋ ਰਹੇ ਸੀ, ਸਕੂਲ ਨਹੀਂ ਜਾ ਰਹੇ ਸੀਗੇ। ਸੋ ਸਾਨੂੰ ਅਸੀਂ ਅੱਜ ਜਲੰਧਰ ਆਏ ਹੋਏ ਹਾਂ। ਸੋ ਇਹਨਾਂ ਨੇ ਸਾਨੂੰ ਪੂਰੀ ਉਮੀਦ ਦਿੱਤੀ ਹੈ ਕਿ ਸੋਮਵਾਰ ਤੋਂ ਬਾਅਦ ਕੋਈ ਵੀ ਐਸੀ ਬਿਜਲੀ ਦੀ ਪ੍ਰੋਬਲਮ ਨਹੀਂ ਹੋਏਗੀ। ਸੋ ਹੋਪ ਇਹਨਾਂ ਨੇ ਜੋ ਸਾਨੂੰ ਪ੍ਰੋਮਿਸ ਕੀਤਾ ਹੈ, ਉਹ ਪੂਰਾ ਹੋਏ।